ਯੁੱਧ ਨਸ਼ੇ ਵਿਰੁੱਧ CASO ਆਪਰੇਸ਼ਨ ਅੱਜ ਚੱਲ ਰਿਹਾ ਹੈ। ਅਸੀਂ ਕਰ- ਅ, ਜਾ ਕੇ ਆਏ ਆ ਮੌਕੇ ਤੇ, ਤੇ ਉਹਦੀ ਤੁਹਾਨੂੰ ਅ, ਜਿੰਨੇ ਵੀ ਹੈਗੇ ਕਿ ਕੋਈ ਅ, ਹੋਰ ਜਗ੍ਹਾ ਦੀ ਇੱਕ ਔਰਤ ਹੈ, ਉਹ- ਉਹਨੂੰ ਵੀ ਇਸ ਜ਼ਿਲ੍ਹੇ ਦੀ ਨਹੀਂ ਹੈ, ਇਸ ਜ਼ਿਲ੍ਹੇ ਦੀ ਵੀ ਹੈ ਨਹੀਂ, ਕਿਸੇ ਹੋਰ ਜਗ੍ਹਾ। ਉਹ ਕਹਿੰਦੇ ਬੱਚੇ, ਉਹ ਕਹਿੰਦੇ ਮੇਰੇ ਬੱਚੇ ਨੇ। ਤੇ ਕਈ ਗੱਲਾਂ ਨੇ, ਅ, ਹੁਣ ਮੈਂ ਬ- ਬਾਅਦ 'ਚ ਦੱਸਾਂਗੇ ਤੁਹਾਨੂੰ ਐਸਐਸਪੀ ਸਾਹਿਬ ਤੇ ਅੱਜ ਜੇ ਕਾਰਵਾਈ ਹੋਣ ਤੇ ਉਹ ਫਿਰ ਗੱਲ ਕਰਾਂਗੇ। ਪਰ ਕਈ ਇਹੋ ਜਿਹੀ ਦੁਨੀਆ ਹੈ, ਅਸੀਂ ਤਾਂ ਕਹਿੰਦੇ ਆ ਕਿ ਆਪਣਾ ਡੀਜੀ ਪੰਜਾਬ ਮਿਸਟਰ ਗੌਰਵ ਯਾਦਵ ਸਰ ਤੇ ਸੀਐਮ ਸਾਹਿਬ ਦਾ ਖਾਸ ਪੂਰਾ ਸਟ੍ਰਿਕਟ ਹੁਕਮ ਹੈਗਾ ਕਿ ਇਹ CASO ਆਪਰੇਸ਼ਨ ਤੇ ਅ, ਅ, ਯੁੱਧ ਨਸ਼ੇ ਵਿਰੁੱਧ ਜਿਹੜਾ ਹੈਗਾ ਪੂਰਾ ਕਾਮਯਾਬ ਕਰਨਾ ਹੈ, ਪੂਰਾ ਕਾਮਯਾਬ ਕਰਨਾ ਹੈ। ਤੇ ਪਹਿਲੀ ਅ, ਮਾਰਚ ਤੋਂ ਚੱਲਿਆ ਹੋਇਆ ਹੈ ਸਾਡਾ ਆਪਰੇਸ਼ਨ, ਮੇਰੀ ਡਿਊਟੀ ਲੱਗੀ ਹੋਈ ਹੈ ਜ਼ਿਲ੍ਹੇ 'ਚ। ਸੋ ਅੱਜ ਤੱਕ ਅ, ਪੰਜ ਸੌ ਸੋਲਾਂ ਪਰਚੇ ਦਿੱਤੇ ਜਾ ਚੁੱਕੇ ਨੇ ਅੱਜ ਤੱਕ, ਪੰਦਰਾਂ ਪੰਜ ਸੌ ਸੋਲਾਂ ਪਰਚੇ, ਤੇ ਜਿਹੜੇ ਅ, ਜਿਹੜੇ ਮੁਲਜ਼ਮ ਜਿਹੜੇ ਫੜੇ ਗਏ ਨੇ ਉਹ ਉਹ ਸਤਾਰਾਂ ਸੌ ਸੋਲਾਂ। ਸੋ ਅ, ਪੂਰਾ ਤੁਸੀਂ ਕਹੋਗੇ ਕਿ ਇਹ ਅ, ਅਸੀਂ ਕਹਿੰਦੇ ਆ ਕਿ ਅਸੀਂ ਐਨਜੀਓ ਵੀ ਲਾਈਏ, ਡੀ ਐਡਿਕਸ਼ਨ ਸੈਂਟਰ, ਇਸ ਚੀਜ਼ ਦਾ ਸਾਨੂੰ ਪੂਰਾ ਕਲੀਅਰ ਹੁਕਮ ਹੈ। ਅਸੀਂ ਉਹ ਕਹਿੰਦੇ ਆ ਪਰਿਵਾਰਾਂ ਨੂੰ ਕਿ ਆਓ ਤੇ ਸਾਡੇ ਕੋਲ ਡੀ ਐਡਿਕਸ਼ਨ ਐਨਜੀਓਜ਼ ਨੂੰ ਭੇਜੀਏ। ਈਵਨ ਐਸਐਸਪੀ ਤਾਂ ਸਾਹਿਬ ਤਾਂ ਡੇਲੀ ਹੀ ਕਰਦੇ ਨੇ ਅ, ਇੱਥੇ ਮੀਟਿੰਗ, ਬਟ ਸਾਰੇ ਅਫਸਰਾਂ ਨੂੰ ਪਤਾ ਹੈ, ਸਾਰੇ ਐਸਐਚਓ ਨੂੰ ਪਤਾ ਇਸ ਚੀਜ਼ ਬਾਰੇ। ਅਸੀਂ ਆਪ ਓਪਨਲੀ ਕਹਿੰਦੇ ਆ, ਸਾਡੀ ਕਵਰੇਜ ਵੀ ਆਉਂਦੀ ਹੈ, ਸਾਡੀ ਅਖਬਾਰਾਂ 'ਚ ਵੀ ਆਉਂਦਾ ਹੈ ਕਿ ਇੰਝ ਕਰੋ ਤੇ ਜਿਹੜੇ ਬੰਦੇ ਜਿਹੜੇ ਜਿਨ੍ਹਾਂ ਤੋਂ ਲੈਂਦੇ ਨੇ ਉਹ ਵੀ ਸਾਨੂੰ ਫੜਾਓ, ਕਿੱਥੇ ਕੀ ਕੀ ਕਰਦੇ ਨੇ, ਸਾਨੂੰ ਫੜਾਇਆ ਜਾਵੇ ਉਹਦੇ ਬਾਰੇ।
ਸਰ, ਮਾਪਿਆਂ ਨੂੰ ਕੀ ਸੰਦੇਸ਼ ਦਿਓਗੇ ਜਿਹੜੇ ਅਹ, ਬਾਹਰ ਦੀ ਲਿਆ ਰਹੇ ਬੱਚਿਆਂ ਨੂੰ ਅੰਦਰ ਅੰਦਰ ਹੀ ਇੱਕ ਨਸ਼ਾ ਦੇਣ ਦੀ ਕੋਸ਼ਿਸ਼ ਕਰ ਰਹੇ ਨੇ?
ਅਸੀਂ ਉਹ ਬੱਚਿਆਂ ਨੂੰ ਅਹ, ਇਹ ਹੈ ਕਿ ਤੁਸੀਂ ਆਪਣੇ ਜਦੋਂ ਮਰਜ਼ੀ ਅਹ, ਸਾਨੂੰ ਐਸ ਪੁਲਿਸ ਨੂੰ, ਅਹ, ਡਿਪਟੀ ਸਾਹਿਬ ਨੂੰ, ਐਸਐਸ ਸਾਹਿਬ ਅਵੇਲੇਬਲ ਨੇ, ਦੇਖੋ ਬੈਠੇ ਨੇ ਤੁਹਾਡੇ ਸਾਹਮਣੇ ਹੀ ਹੈ, ਸਾਰੇ ਪਾਸੇ ਅਵੇਲੇਬਲ ਹੁੰਦੇ ਨੇ, ਉਹ ਡੇਲੀ ਅਵੇਲੇਬਲ ਨੇ ਇੱਥੇ, ਜਾਂਦੇ ਤਾਂ ਹੈ ਨਹੀਂ ਕਿੱਥੇ। ਇੱਕ ਦੋ ਜਿਹੜੇ ਕੋਈ ਹਾਈ ਕੋਰਟ ਦੇ ਕੇਸਸ ਹੋਣੇ ਨੇ, ਕੋਈ ਦੂਜੇ ਕੇਸ, ਕਈ ਗੱਲਾਂ ਨੇ ਐਡਮਿਨਿਸਟ੍ਰੇਟਿਵ ਪੁਆਇੰਟਸ, ਕੋਈ ਮੀਟਿੰਗ ਸੀਗੀ ਡੀਜੀਪੀ ਸਾਹਿਬ ਦੀ, ਉੱਥੇ ਵੀ ਗਏ ਨੇ, ਕਈ ਉਹ ਗੱਲਾਂ ਹੈ। ਬਾਕੀ ਤਾਂ ਇੱਥੇ ਹੁੰਦੇ ਨੇ ਉਹ ਹਮੇਸ਼ਾ।
ਸਰ, ਪੰਦਰਾਂ ਅਗਸਤ ਨੂੰ ਲੈ ਕੇ ਕੀ ਇੰਤਜ਼ਾਮ ਹੈ ਸਿਕਿਉਰਿਟੀ ਦੇ ਜੀ?
ਸਰ, ਅਬੋਹਰ ਸ਼ਹਿਰ ਦੇ
ਪੰਦਰਾਂ ਅਗਸਤ ਜਿਹੜਾ ਹੈ, ਉਦੋਂ ਜਿਹੜੇ ਅਹ, ਦੂਜੇ ਅਫਸਰ ਸਾਹਿਬਾਨ ਅਹ, ਲੱਗੇ ਹੋਏ ਨੇ ਇੱਥੇ, ਤੇ ਉਹਦੇ ਵਾਸਤੇ ਪੰਦਰਾਂ ਅਗਸਤ ਦਾ ਇਹ ਵੀ ਸਾਨੂੰ ਹੁਕਮ ਦਿੱਤਾ ਹੈ ਕਿ ਇਹ ਉਹਦੇ ਵਾਸਤੇ ਵੀ ਪੂਰੀ ਆ ਜਿਹੜਾ ਹੁਣ ਦਾ ਹੁਕਮ ਹੈ, ਇਹ ਡੇਲੀ ਕਾਰਵਾਈ ਹੋਣੀ ਹੈ ਤੇ ਡੇਲੀ ਕਾਰਵਾਈ ਮੇਰੇ ਵੱਲੋਂ ਜਾਣੀ ਹੈ।
ਠੀਕ ਹੈ।
ਸਰ, ਇਹ CASO ਅਭਿਆਨ ਅੱਜ ਕਿੱਥੇ ਕਿੱਥੇ ਚਲਾਇਆ ਸੀਗਾ ਜੀ, ਕਿਹੜੇ ਕਿਹੜੇ ਏਰੀਆ 'ਚ ਔਰ ਕਦੋਂ ਤੋਂ ਲੈ ਕੇ ਕਦੋਂ ਤੱਕ ਚੱਲ ਰਿਹਾ ਜੀ?
ਇੱਕ ਸਾਰਾ ਇਹ ਪੂਰਾ ਫਾਜ਼ਿਲਕਾ ਜ਼ਿਲ੍ਹਾ ਹੈ, ਉਹ ਜਿਹੜਾ ਮੇਰੇ ਅਧੀ- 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 ਜਿਹੜਾ ਜਿਹਦੀ ਮੈਂ ਸੁਪਰਵਾਈਜ਼ ਕਰ ਰਿਹਾ ਫਾਜ਼ਿਲਕਾ ਜ਼ਿਲ੍ਹਾ, ਇਹਦਾ ਹੀ ਕਰ ਰਿਹਾ ਮੈਂ ਸੁਪਰਵਾਈਜ਼।
ਸਰ, ਸਰਕਾਰ ਨੇ ਐਂਟੀ ਡਰੋਨ ਸਿਸਟਮ ਸ਼ੁਰੂ ਕੀਤਾ, ਮਾਨ ਸਾਹਿਬ ਨੇ ਕੱਲ੍ਹ ਹੀ ਉਦਘਾਟਨ ਕੀਤਾ ਉਹਦਾ ਜੀ। ਉਹਨਾਂ ਕੋਈ ਬੈਨੀਫਿਟ ਮਿਲੇਗਾ ਵੀ ਬਾਰਡਰ ਏਰੀਆ ਤੋਂ ਜਿਹੜੀ ਸਮਗਲਿੰਗ ਆਉਂਦੀ ਹੈ ਜੀ?
ਨਹੀਂ, ਹਾਂ, ਮਿਲ ਰਿਹਾ। ਉਹ ਇਹ ਹੁਣ ਦਾ ਨਹੀਂ ਚੱਲਿਆ, ਬੜੀ ਦੇਰ ਦਾ ਮਿਲ ਚੱਲ ਰਿਹਾ। ਠੀਕ ਹੈ, ਹੁਣ ਹੋਰ ਸ- ਸ- ਸਰਕਾਰ ਨੇ ਹੋਰ ਮਾਡਰਨਾਈਜ਼ ਕਰਤੇ ਨੇ, ਇੰਪਰੋਵਾਈਜ਼ ਕਰਤੇ ਨੇ। ਇੰਪਰੋਵਾਈਜ਼ੇਸ਼ਨ ਜਿਹੜੀ ਹੈ ਨਾ, ਉਹਦੇ ਵਿੱਚ ਵਧੀਆ ਬਣ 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 ਗਏ ਨੇ ਡਰੋਨਸ, ਕਿ ਉੱਤੇ ਨਜ਼ਰ ਰੱਖੀ ਜਾਵੇ।
ਸਰ, ਅਬੋਹਰ ਸ਼ਹਿਰ ਦੇ ਕਈ ਏਰੀਆਜ਼ ਇਹੋ ਜਿਹੇ ਹੈਗੇ ਨੇ ਜਿੱਥੇ ਜਿਹੜਾ ਕੋਈ ਛੋਟੇ ਮੋਟੇ ਜਦੋਂ ਕੋਈ ਡਰੱਗ ਸਮਗਲਰ ਫੜਿਆ ਜਾਂਦਾ ਜਾਂ ਕੋਈ ਡਰੱਗ ਲੈਣ ਵਾਲਾ ਫੜਿਆ ਜਾਂਦਾ, ਉਹ ਚਿੱਕ ਚਿੱਕ ਕੇ ਕਹਿੰਦਾ ਕਿ ਮੈਂ ਇਹ ਦੱਸਣਾ ਕਿੱਥੇ ਵਿਕਦਾ ਹੈ। ਉਹ ਜਿਹੇ ਲੋਕਾਂ ਦੀ ਕਾਰਵਾਈ ਕਿਉਂ ਨਹੀਂ ਹੋ ਰਹੀ? ਸਿਰਫ ਅਬੋਹਰ ਸ਼ਹਿਰ 'ਚ ਇੱਕ ਬ- ਇੱਕ ਜਾਂ ਦੋ ਬੰਦਿਆਂ ਦੇ ਘਰਾਂ ਦੀਆਂ ਦੀਵਾਰਾਂ ਵਗੈਰਾ ਢਾਈਆਂ ਗਈਆਂ ਜੀ। ਇੱਕ ਮੈਸੇਜ ਵਧੀਆ ਸੀ, ਲੇਕਿਨ ਹੁਣ ਤੱਕ ਵੀ ਲੋਕ ਖੁੱਲ੍ਹੇਆਮ ਨਸ਼ਾ ਵੇਚ ਰਹੇ ਨੇ ਜੀ। ਕੀ ਕਾਰਵਾਈ ਕਰੇਗੀ ਪੁਲਿਸ?
ਨਹੀਂ, ਕਿਥੇ ਕਿਥੇ ਤੁਸੀਂ ਸਾਨੂੰ ਦੱਸੋ ਇੱਥੇ ਵੇਚਦੀ ਹੈ।
ਬਿਲਕੁਲ ਜੀ। ਲੋਕ ਲੋਕ ਦੱਸ ਰਹੇ ਨੇ, ਅਸੀਂ ਇੰਟਰਵਿਊ ਦੇ ਦਿਆਂਗੇ ਲੋਕਾਂ ਦਾ ਜੀ।
ਹਾਂ, ਚੁੱਪ ਵੀ ਤੇ ਸਾਨੂੰ ਦੱਸੋ। ਆਪਾਂ ਆਪ ਹੀ ਤੁਹਾਡੇ ਸਹਿਯੋਗ ਨਾਲ ਲੋ- ਲੋਕ ਤੁਹਾਡੀ ਇਨਫੋਰਮੇਸ਼ਨ ਆਈ ਤੇ ਸਾਨੂੰ ਪਤਾ ਲੱਗੇ, ਤੁਹਾਡਾ ਸਹਿਯੋਗ ਵੀ ਸਾਨੂੰ ਚਾਹੀਦਾ ਹੈ। ਮੈਂ ਤਾਂ ਕਿਹਾ ਹੈ ਕਿ ਸਾਨੂੰ ਮੀਡੀਆ ਦਾ ਵੀ ਚਾਹੀਦਾ ਹੈ ਸਹਿਯੋਗ। ਸਾਡੀ ਪੁਲਿਸ ਨੂੰ, ਪੰਜਾਬ ਨੂੰ, ਆਪਣੇ ਦੇ ਅਹ ਦੇਸ਼ ਨੂੰ ਤੇ ਪੂਰਾ ਚਾਹੀਦਾ। ਆਪਾਂ ਨੂੰ ਤੁਹਾਡਾ ਵੀ ਅਹ, ਸਹਿਯੋਗ ਚਾਹੀਦਾ ਹੈ।
ਸਰ, ਅੱਗੇ ਕਿਸ ਤਰ੍ਹਾਂ ਦੀ ਕਾਰ
ਆਪਾਂ ਇਹ- ਇਹਦੇ ਉੱਪਰ ਜਿਹੜਾ ਹੈਗਾ ਨਜ਼ਰ ਤਾਂ ਤੁਸੀਂ ਰੱਖਣੀ ਹੈ ਕਿ ਖਬਰ ਪਾਣੀ ਹੈ, ਲੇਕਿਨ ਸਹਿਯੋਗ ਵੀ ਤੁਹਾਡਾ ਚਾਹੀਦਾ ਹੈ। ਅਸੀਂ ਤਾਂ ਪੂਰਾ ਸਹਿਯੋਗ ਮੰਗਦੇ ਹਾਂ। ਮੈਂ ਤਾਂ ਜਦੋਂ ਆਉਂਦਾ ਹਮੇਸ਼ਾ ਕਹਿੰਦਾ ਪ੍ਰੈਸ ਵੀ ਸਾਨੂੰ ਦੇਵੇ, ਮੀਡੀਆ ਤਾਂ ਬਹੁਤ ਇੰਟੈਲੀਜੈਂਟ ਜਿਹੜੇ ਨੇ, ਤੁਹਾਡੇ ਤੋਂ ਬਗੈਰ ਤਾਂ ਕ- ਕੰਮ ਚੱਲਦਾ ਵੀ ਨਹੀਂ।
ਸਰ, ਅੱਗੇ ਕਿਸ ਤਰ੍ਹਾਂ ਦੀ ਕਾਰਵਾਈ ਰਹੇਗੀ ਪੰਜਾਬ ਪੁਲਿਸ ਵੱਲੋਂ?
ਹਾਂਜੀ,
ਅੱਗੇ ਕਿਸ ਤਰ੍ਹਾਂ ਦੀ ਕਾਰਵਾਈ ਰਹੇਗੀ? ਕਿੱਥੇ ਕਿੱਥੇ ਰੇਡ ਕੀਤੀ ਜਾਏਗੀ?
ਸਾਰੇ ਪਾਸੇ ਰੇ- ਰੇਡ ਕੀਤੀ ਜਾਏਗੀ ਜਿੱਥੇ ਐਸਐਮ ਸਾਹਿਬ ਨੂੰ ਖਬਰ ਮਿਲਦੀ ਹੈ, ਜਿੱਥੇ ਸਾਡੇ ਨਾਲ ਗੱਲਬਾਤ ਹੁੰਦੀ ਹੈ। ਅਸੀਂ ਡੇਲੀ ਗੱਲ ਕਰਦੇ ਹਾਂ ਤੇ ਸਾਡੀ ਹੋ ਰਹੀ ਹੈ ਗੱਲ, ਤੇ ਉਵੇਂ ਰਿਪੋਰਟਿੰਗ ਮੈਨੂੰ ਦੱਸ ਦਿੰਦੇ ਨੇ। ਮੈਂ ਕਿਹਾ ਵੈਰੀ ਗੁੱਡ। ਕੋਈ ਨਾ ਕੋਈ ਨਵੀਂ ਚੀਜ਼ ਆ ਜਾਂਦੀ ਹੈ, ਕੋਈ ਨਵੇਂ ਪੁਆਇੰਟਸ ਆ ਜਾਂਦੇ ਨੇ, ਜਿਵੇਂ ਤੁਸੀਂ ਦੱਸਿਆ ਕਿ ਨਹੀਂ ਆਉਂਦੇ, ਤੇ ਅਸੀਂ ਕਹਿੰਦੇ ਦੱਸੋ। ਅਸੀਂ ਤਾਂ ਸਾਰੇ ਪਾਸੇ ਕਹਿ ਰਹੇ ਹਾਂ।
ਸਰ, ਤੁਸੀਂ ਵੱਡੇ ਲੈਵਲ ਦੀਆਂ ਮੀਟਿੰਗਾਂ ਅਟੈਂਡ ਕਰਦੇ ਹੋ, ਸੀਮਾ ਲੈਵਲ ਦੀਆਂ, ਤੇ ਉਹਦੇ ਵਿੱਚ ਕੋਈ ਨਫਰੀ ਦੀ ਕਦੀ ਗੱਲ ਰੱਖੀ ਵੀ ਸਾਨੂੰ ਪੰਜਾਬ ਪੁਲਿਸ ਕਿਤੇ ਨਾ ਕਿਤੇ ਤਾਂ ਕਮੀ ਹੈਗੀ ਹੈ ਜੀ? ਬੇਸ਼ੱਕ ਰਿਕਾਰਡ ਦੇ ਮੁਤਾਬਕ ਤੁਹਾਡੇ ਕੋਲ ਪੂਰੀ ਹੋਵੇ, ਲੇਕਿਨ ਥਾਣਿਆਂ ਦੇ ਵਿੱਚ ਵਾਕਈ ਇੱਕ ਐਸਐਚਓ ਨੂੰ ਬਹੁਤ ਕਮੀ ਰਹਿੰਦੀ ਆਈ ਉਹਦੀ ਸਰ।
ਨਹੀਂ ਨਹੀਂ, ਇਹ ਜਿਹੜੇ ਐਸਐਚਓ ਨੂੰ ਕਮੀ ਰਹਿੰਦੀ ਹੈ ਨੋਟ, ਜੇ ਜਿੰਨੀ ਵੀ ਫੋਰਸ ਹੋ ਜਾਵੇ ਉਨੀ ਹਮੇਸ਼ਾ ਆਪਾਂ ਨੂੰ ਅ, ਕਮੀ ਹੀ ਰਹੇਗੀ, ਕਿਉਂਕਿ ਜਿਹੜੀ ਇਹ ਫੋਰਸਾਂ ਨੇ ਕਈ ਤਰੀ- ਤਰੀਕੇ ਨਾਲ ਵੰਡੀਆਂ ਹੋਈਆਂ ਨੇ ਜ਼ਿਲ੍ਹੇ ਦੇ ਵਿੱਚ। ਸਾਰੀ ਐਸਐਚਓ ਕੋਲ ਨਹੀਂ ਹੈ, ਕੁਝ ਉਧਰ ਦਿੱਤੀਆਂ ਹੋਈਆਂ ਨੇ, ਕੋਈ ਐਂਟੀ ਰਾਇਟ ਫੋਰਸ ਹੈ, ਕੋਈ ਕਿਹੜੀ ਫੋਰਸ ਹੈ, ਕਈ ਤਰ੍ਹਾਂ ਦੀ ਫੋਰਸ ਬਣਾਈ ਹੋਈ ਹੈ ਜ਼ਿਲ੍ਹੇ ਦੇ ਵਿੱਚ ਵੀ। ਇੱਕ ਬ- ਹੋਰ ਅਫ- ਅ, ਮੁਲਾਜ਼ਮ ਬਾਕੀ ਜਿ- ਅ, ਜਿਹੜੇ ਵੱਡੇ ਜ਼ਿਲ੍ਹਿਆਂ ਤੋਂ, ਦੂਜੇ ਜ਼ਿਲ੍ਹਿਆਂ ਤੋਂ ਇੱਕ ਪੀਏ ਉੱਥੇ ਅਟੈਚ ਵੀ ਕੀਤੇ ਹੋਏ ਨੇ ਜ਼ਿਲ੍ਹੇ ਦੇ ਵਿੱਚ। ਸੋ ਇਸ ਕਰਕੇ ਕੋਈ ਅ, ਜਿਹੜਾ ਹੈ ਉਹ ਡੀਜੀਪੀ ਸਾਹਿਬ ਆਪਣੇ ਆਪ ਹੀ ਹੁਕਮ ਦੇ ਰਹੇ ਨੇ ਖੁਦ, ਉਹਨਾਂ ਨੂੰ ਪਤਾ ਇਸ ਚੀਜ਼ ਦਾ, ਤੇ Honourable D G P is very very serious about it. ਉਹ ਤਾਂ ਇਹ ਕਹਿੰਦੇ ਨੇ ਕਿ ਪੂਰਾ ਤੁਹਾਨੂੰ ਧਿਆਨ ਨਾਲ ਦੇਖੋ।
ਠੀਕ ਹੈ ਸਰ।
ਠੀਕ।